ਹਾਂਜੀ ਦੋਸਤੋ, ਸਵਾਗਤ ਹੈ। ਨਵੇਂ ਦਿਨ ਦੀ ਨਵੀਂ ਸ਼ੁਰੂਆਤ ਹੋ ਗਈ। ਆ ਖਲਾਰਾ ਪਿਆ, ਸਵੇਰੇ ਰੈਡੀ ਹੋ ਗਏ, ਮਹਿਤਾਬ ਦਾ ਖਲਾਰਾ। ਅੱਜ ਦੋਸਤੋ ਆਪਣੀ ਫੇਰ ਜਿਵੇਂ ਤੁਹਾਨੂੰ ਪਤਾ ਇਲੈਕਸ਼ਨ ਡਿਊਟੀ ਲੱਗੀ ਹੈ, ਸੈਕਿੰਡ ਟ੍ਰੇਨਿੰਗ ਹੈ ਅੱਜ। ਆਲਮੋਸਟ ਸਿਮੀਲਰ ਜਿਹਾ ਦਿਨ ਰਹਿਣਾ ਏ। ਸਾਡੀਆਂ ਨਹਿਰਾਂ ਨੰਗਲ ਦੀਆਂ, ਕਿਤੇ ਵੀ ਜਾਈਦਾ ਪਹਿਲਾਂ ਇਹ ਟੱਕਰਦੀਆਂ ਨੇ। ਆ ਹੁਣ ਅਸੀਂ ਆ ਗਏ ਬਾਜ਼ਾਰ ਦੇ ਵਿੱਚ। ਥੋੜ੍ਹਾ ਜਿਹਾ ਸਵਖਤ ਹੋਣ ਕਰਕੇ ਬਾਜ਼ਾਰ 'ਚ ਇੰਨੀ ਭੀੜ ਨਹੀਂ ਹੈਗੀ, ਦੁਕਾਨਾਂ ਲੇਟ ਹੀ ਖੁੱਲ੍ਹਦੀਆਂ ਨੇ। ਅੱਜ ਦੀ ਜਿਹੜੀ ਟ੍ਰੇਨਿੰਗ ਹੈ ਨਾ, ਉਹ ਥੋੜ੍ਹੀ ਜਿਹੀ ਮਤਲਬ ਕਿ ਲੈਂਥੀ ਹੋਊਗੀ ਅਤੇ ਲਾਸਟ ਟ੍ਰੇਨਿੰਗ ਜਿਹੜੀ ਹੋਊਗੀ ਉਹ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਹੋਊਗੀ। ਅਨੰਦਪੁਰ ਸਾਹਿਬ ਅਸੀਂ ਪਹੁੰਚ ਗਏ ਹਾਂ। ਆਹ ਅਨੰਦਪੁਰ ਸਾਹਿਬ ਤੋਂ ਪਹਿਲਾਂ ਨੈਣਾ ਦੇਵੀ ਅਤੇ ਚਰਨ ਗੰਗਾ ਖੱਡ, ਆਹ ਰਾਹ ਜਾਂਦਾ ਨੈਣਾ ਦੇਵੀ ਨੂੰ ਨਾ, ਜੇ ਕਿਸੇ ਨੇ ਜਾਣਾ ਹੋਵੇ। ਇੱਦੋਂ ਜਸਟ ਬਾਅਦ ਫਿਰ ਬੱਸ ਅੱਡਾ ਆ ਜਾਂਦਾ ਸ਼੍ਰੀ ਅਨੰਦਪੁਰ ਸਾਹਿਬ ਦਾ। ਦੁਕਾਨਾਂ ਦੁਕੂਨਾਂ ਲੱਗੀਆਂ, ਸਵੇਰੇ ਬਾਜ਼ਾਰ ਸੱਜ ਗਿਆ। ਅੱਡਾ ਉੱਡਾ ਹੋਣ ਕਰਕੇ ਛੇਤੀ ਇੱਥੇ ਦੁਕਾਨਾਂ ਖੁੱਲ੍ਹ ਜਾਂਦੀਆਂ ਨੇ ਨਾ। ਇੱਥੇ ਆ ਕੇ ਥੋੜ੍ਹਾ ਟਰੈਫਿਕ ਜਿਹਾ ਵੱਧ ਜਾਂਦਾ। ਇਹ ਮਾਰਕੀਟ ਹੈ ਅਨੰਦਪੁਰ ਸਾਹਿਬ ਦੀ। ਅੱਜ ਤੁਹਾਨੂੰ ਫੇਰ ਦਰਸ਼ਨ ਕਰਾਵਾਂਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਆਪਣੇ ਕੰਮ ਦੀ ਆਹ ਚੀਜ਼ ਵਧੀਆ ਵੀ ਆਉਂਦੇ ਜਾਂਦੇ ਚੰਗੀਆਂ ਚੀਜ਼ਾਂ ਮੱਥੇ ਲੱਗਦੀਆਂ ਨੇ। ਮੱਥਾ ਟੇਕ ਲਓ ਸਾਰੇ ਜਣੇ। ਉਹੀ ਵੈਨਿਊ ਹੈ ਸਾਡਾ ਅੱਜ, ਜਿੱਥੇ ਪਹਿਲਾਂ ਆਪਣੀ ਇਲੈਕਸ਼ਨ ਹੋਈ ਸੀਗੀ, ਟ੍ਰੇਨਿੰਗ ਹੋਈ ਸੀ, ਉੱਥੇ ਜਗ੍ਹਾ 'ਤੇ ਜਾਣਾ। ਆਹ ਰੇਲਵੇ ਸਟੇਸ਼ਨ ਰੈਨੋਵੇਟ ਕੀਤਾ ਹੈ। ਉਹ ਦੇਖੋ ਕਿੰਨੀਆਂ ਗੱਡੀਆਂ ਖੜ੍ਹੀਆਂ ਨੇ। ਪਹਿਲਾਂ ਮੈਂ ਸੋਚਿਆ ਵੀ ਇੱਧਰ ਦੀ ਥੋੜ੍ਹਾ ਜਿਹਾ ਰੋਂਗ ਸਾਈਡ ਕੱਢ ਲਈਏ, ਫਿਰ ਮੈਨੂੰ ਲੱਗਿਆ ਵੀ ਠੀਕ ਨਹੀਂ ਹੈਗਾ। ਉੱਦਾਂ ਤਾਂ ਚਲੋ ਸੜਕ ਬੰਦ ਸੀ, ਆਪਾਂ ਉੱਪਰ ਦੀ ਘੁਮਾ ਕੇ ਹੀ ਆਵਾਂਗੇ। ਨੇੜੇ ਹੀ ਡਿਵਾਈਡਰ ਮਿਲ ਜਾਣਾ, ਨੇੜੇ ਹੀ ਕੱਟ ਮਿਲ ਜਾਣਾ। ਪੰਜ ਪਿਆਰਾ ਪਾਰਕ ਹੈ ਇੱਥੇ, ਬਹੁਤ ਸੋਹਣਾ ਪਾਰਕ ਹੈ। ਉੱਥੋਂ ਨਾਲ ਹੀ ਕੱਟ ਹੈਗਾ ਸੀ, ਮੋੜ ਕੇ ਵਾਪਸ ਆ ਜਾਣਾ ਉੱਥੋਂ। ਬਸ ਇੱਥੇ ਨਾਲ ਹੀ ਡਿਵਾਈਡਰ ਹੈ।
ਸਵੇਰੇ ਸਵੇਰੇ ਫੇਰ ਪਾਰਕਿੰਗ ਕਰਤੀ ਬੱਕਰੀਆਂ ਕੋਲ, ਇਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਗੱਡੀ ਦੀ ਇੱਧਰ ਹੀ ਖੜ੍ਹੀ ਕਰਤੀ ਰੈਂਪ ਦੇ ਨਾਲ ਹੀ, ਫਿਰ ਜ਼ਿਆਦਾ ਅੱਗੇ ਨਹੀਂ ਜਾਣਾ ਪੈਂਦਾ ਹੈਗਾ, ਮਿੱਟੀ ਬਹੁਤ ਉੱਡਦੀ ਹੈ, ਕੱਪੜੇ ਕੁੱਪੜੇ ਖਰਾਬ ਹੋ ਜਾਂਦੇ ਨੇ। ਇਹ ਅਸੀਂ ਆ ਗਏ ਸੀ ਵੈਨਿਊ 'ਤੇ। ਸਿਟਿੰਗ ਅਰੇਂਜਮੈਂਟ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਸੀਗਾ। ਇੱਥੇ ਤਾਂ ਚਲੋ ਹੁਣ ਕੀ ਤੁਹਾਨੂੰ ਬਹੁਤੀ ਕਾਰਵਾਈ ਕਿਆ ਦੱਸਣੀ ਹੈ, ਟ੍ਰੇਨਿੰਗ ਮਿਲਣੀ ਹੈ ਸਾਨੂੰ ਅੱਜ। ਪਰ ਐਂ ਸੀਗਾ ਵੀ ਬੰਦੇ ਟਾਈਮ ਨਾਲ ਆ ਕੇ ਬਹਿ ਗਏ ਸੀਗੇ, ਵੀ ਜਿੰਨੀ ਛੇਤੀ ਆਉਣਗੇ ਉਨੀ ਛੇਤੀ ਹੀ ਵਿਹਲੇ ਹੋਣਗੇ। ਮਾੜਾ ਮੋਟਾ ਚਾਹ ਪਾਣੀ ਦਾ ਪ੍ਰਬੰਧ ਹੈ ਇੱਥੇ। ਅਤੇ ਸਾਨੂੰ ਮਿਲ ਗਏ ਸੀ ਸਾਡੇ ਕੋਈ ਖਾਸ ਯਾਰ ਦੋਸਤ ਇੱਥੇ, ਫਿਰ ਉਹਨਾਂ ਨਾਲ ਪ੍ਰੋਗਰਾਮ ਬਣ ਗਿਆ ਲੰਚ ਕਰਨ ਦਾ। ਇਹ ਕੋਈ ਰਿਜੈਂਟਾ ਕਰਕੇ ਹੋਟਲ ਹੈ, ਉੱਥੇ ਆਏ ਸੀਗੇ ਰੂਫ ਟੋਪ 'ਤੇ। ਫਿਰ ਲੰਚ ਵਗੈਰਾ ਕਰਕੇ ਅਤੇ ਗੱਡੀ ਦੁਬਾਰਾ ਪਿਕ ਕਰ ਲਈ। ਮਹਿਤਾਬ ਨੂੰ ਉਸ ਦਿਨ ਫਰੂਟ ਬੜੇ ਪਸੰਦ ਆਏ ਸੀਗੇ, ਫਰੂਟ ਲੈ ਕੇ ਜਾਣੇ ਸੀ ਮਹਿਤਾਬ ਵਾਸਤੇ। ਦੁਬਾਰਾ ਡਿਮਾਂਡ ਆਈ ਸੀ, ਕਹਿੰਦਾ ਅਮਰੂਦ ਵਗੈਰਾ ਖਾਣੇ ਆ ਪਾਪਾ। ਇਹ ਇੱਕ ਬੜਾ ਧਿਆਨ ਦੇਈਦਾ ਸੀ ਵੀ ਫਾਸਟ ਫੂਡ ਵਗੈਰਾ ਨਾ ਹੀ ਖਾਵੇ ਬੱਚਾ, ਨੈਚੁਰਲ ਚੀਜ਼ਾਂ ਜਿਵੇਂ ਫਰੂਟ ਵਗੈਰਾ, ਇਹਨਾਂ ਚੀਜ਼ਾਂ ਦਾ ਹੀ ਚਸਕਾ ਰਵੇ। ਉਸੇ ਬੰਦੇ ਕੋਲੋਂ ਲੈਣਾ ਸੀ ਫਰੂਟ। ਜੀ ਭਰਾ ਜੀ, ਕਿਆ ਰੇਟ ਹੈ ਅਮਰੂਦ? ਹੈਂ, ਸੌ ਰੁਪਈਏ। ਆ ਖਜੂਰ ਵਧੀਆ ਹੋਊਗੀ ਨਾ?
ਵਧੀਆ ਭਾਜੀ, ਸ਼ਿਕਾਇਤ ਦਾ ਮੌਕਾ ਨਹੀਂ ਆਣਾ ਇਸ ਖਜੂਰ। ਅਸੀਂ ਬੰਦੇ ਨੂੰ ਦੇਖ ਕੇ ਚੀਜ਼ ਦਿੰਦੇ, ਇਦਾਂ ਨਹੀਂ ਦਿੰਦੇ ਜੀ।
ਮੈਂ ਪਹਿਲਾਂ ਤੇਰੇ ਕੋਲ ਲੈ ਕੇ ਗਿਆ ਦੋ ਦਿਨ ਪਹਿਲਾਂ, ਜਦੋਂ ਆ ਇਲੈਕਸ਼ਨ ਡਿਊਟੀ ਲੱਗੀ ਸੀ।
ਹੋਰ ਬਤਾਓ, ਠੀਕ ਹੈ ਜੀ? ਹੋਰ ਕੁਛ?
ਬਸ।
ਇਹ ਆ ਗਏ ਸੀਗੇ ਆਪਣੇ ਸ਼ਹਿਰ ਨਾ। ਐਂਟਰੀ ਨੰਗਲ ਦੀ ਇੱਦਾਂ ਇਹ ਨਾਲ ਨਾਲ ਨਹਿਰ ਚੱਲਦੀ ਹੈ। ਆਹ ਜਾਲੀਆਂ ਤੋਂ ਪਰੇ ਨਹਿਰ ਹੈ, ਨਾਲ ਨਾਲ ਹੀ ਜਾਂਦੀ ਹੈ, ਮਤਲਬ ਕਿ ਅਪਰੋਚ ਰੋਡ ਨੂੰ। ਜਿਵੇਂ ਜਿਵੇਂ ਸ਼ਹਿਰ ਵੱਲ ਨੂੰ ਜਾਂਦੇ ਹਾਂ, ਨਾਲ ਨਾਲ ਚੱਲਦੀ ਹੈ ਇਹ ਜਿਹੜੀ ਨਹਿਰ ਹੈਗੀ ਹੈ। ਆਹ ਦੇਖੋ ਜੀ, ਐਂਟਰ ਹੋ ਗਏ। ਆਈ ਲਵ ਨੰਗਲ ਦਾ ਬੋਰਡ ਲੱਗਿਆ ਹੋਇਆ।
ਆਈ ਲਵ ਨੰਗਲ।
ਇੱਥੇ ਜ਼ਰੂਰ ਪਹਿਲੀ ਨਹਿਰ 'ਤੇ ਨਾ ਸਾਨੂੰ ਹਮੇਸ਼ਾ ਟਰੈਫਿਕ ਮਿਲਦਾ ਹੀ ਮਿਲਦਾ, ਔਰ ਟਰੈਫਿਕ ਕਿਸੇ ਗੱਲ ਕਰਕੇ ਨਹੀਂ ਹੁੰਦਾ ਹੈਗਾ, ਕਿਸੇ ਦੀ ਬੇਵਕੂਫੀ ਕਰਕੇ ਹੀ ਲੱਗਿਆ ਹੁੰਦਾ। ਇੱਕ ਸਾਹਮਣੇ ਦੇਖਿਓ, ਸਕੋਰਪੀਓ ਵਾਲਾ ਇੱਥੋਂ ਪੂਰਾ ਯੂ ਟਰਨ ਲਏਗਾ। ਉਹ ਦੇਖੋ, ਇਹਨੇ ਘੁਮਾ ਕੇ ਯੂ ਟਰਨ ਲਿਆ ਏ, ਇਹਦੇ ਕਰਕੇ ਸਾਰਾ ਟਰੈਫਿਕ ਸੀਗਾ। ਗਾਈਆਂ ਤਾਂ ਚਲੋ ਸਾਨੂੰ ਮਿਲਣੀਆਂ ਹੀ ਨੇ, ਕਦੇ ਬੱਕਰੀਆਂ ਕਦੇ ਗਾਈਆਂ ਰੋਡ 'ਤੇ। ਹੁਣ ਪਤਾ ਨਹੀਂ, ਦੇਖਦੇ ਹਾਂ ਜਾਗਦਾ ਕਿ ਸੁੱਤਾ ਏ।
ਹੁਣ ਦੇਖਿਓ ਬਣਦਾ ਕੀ ਹੈ। ਜੇ ਬਾਹਰ ਹੋਇਆ ਫਿਰ ਉਹਨੇ ਪੱਕਾ ਆਉਣਾ, ਉੱਡੇ ਹੋਏ ਨੇ ਭੱਜੇ ਨੇ। ਐਤਕੀ ਮੈਂ ਹੋਰਨ ਨਹੀਂ ਮਾਰਨਾ। ਅਮਰੂਦ ਉਹ ਦਿਨ ਸਾਰੇ ਖਾ ਗਿਆ ਤੇ ਹੁਣ ਕਹਿੰਦਾ ਵੀ ਦੇਖਦੇ ਹਾਂ ਕਿਆ ਕਹਿੰਦਾ। ਸੁੱਤਾ ਪਿਆ, ਚਲੋ ਕੋਈ ਨਹੀਂ, ਸੌਂ ਗਿਆ। ਗੱਡੀ ਲਾਈ ਅੰਦਰ।
ਪਾਪਾ ਨੂੰ।
ਸਤਿ ਸ਼੍ਰੀ ਅਕਾਲ, ਆ ਜਾ। ਆਹ ਦੇਖ ਚੀਜ਼ੀ ਲੈ ਕੇ ਆਇਆ। ਇਹਨੂੰ ਥੱਲੇ ਛੱਡ ਦੇ, ਥੱਲੇ ਛੱਡ ਦੇ। ਕੀ ਖਾਏਗਾ? ਅਮਰੂਦ ਖਾਏਗਾ, ਖਜੂਰ ਖਾਏਗਾ? ਖਜੂਰ ਖਾਣੀ ਹੈ?
ਨਹੀਂ, ਚੀਜ਼ੀ ਖਾਣੀ ਹੈ।
ਅਮਰੂਦ ਖਾਣੇ ਹੈ?
ਨਹੀਂ, ਚੀਜ਼ੀ ਖਾਣੀ ਹੈ।
ਚੀਜ਼ੀ ਹੋਈ ਹੈ ਦੋਨਾਂ ਚੀਜ਼ੀ, ਦੱਸ ਕਿਹੜੀ ਲੈਣੀ ਹੈ?
ਚੀਜ਼ੀ ਆ ਉਹ ਦਾਬੇ ਚੱਕਦੀ ਨਹੀਂ ਹੈ।
ਖਜੂਰ ਖਾ ਲੈ।
ਨਹੀਂ, ਚੀਜ਼ੀ ਆ।
ਖਜੂਰ ਤਾਂ ਕਹਿ ਇੱਕ ਵਾਰੀ।
ਚੀਜ਼ੀ ਖਾਏਗਾ।
ਕਿਹੜੀ ਚੀਜ਼ੀ ਖਾਣੀ ਹੈ?
ਯੈਲੋ ਚੀਜ਼ੀ।
ਯੈਲੋ ਕੁਝ ਵੀ ਨਹੀਂ ਹੁੰਦਾ।
ਚੀਜ਼ੀ ਖਾਏਗਾ।
ਲੈ ਲੈ ਫਿਰ।
ਨਹੀਂ, ਦਾਬੇ ਚੱਕਦਾ ਨਹੀਂ।
ਹੈਂ?
ਚੀਜ਼ੀ ਖਾਏਗਾ।
ਆਹ ਕਿਹਨੇ ਖਿਲਾਰਿਆ ਥੱਲੇ? ਝਾੜੂ ਕਿਹਨੇ ਖਿਲਾਰਿਆ?
ਨਹੀਂ।
ਕਿਹਨੇ ਖਿਲਾਰਿਆ? ਮੂੰਹ ਕਰ ਇੱਧਰ। ਸਟਾਈਲ ਦੇਖੋ ਸਟਾਈਲ। ਕਿਹਨੇ ਖਿਲਾਰਿਆ?
ਉਹ ਡੌਗੀ ਆ ਗਈ, ਇੱਕ ਦੋ ਆ ਗਈ ਡੌਗੀ।
ਅੱਛਾ, ਗੱਲ ਦੇਖ ਬਦਲਦਾ।
ਹਾਂ।
ਉਹ ਕੌਣ ਆਏ?
ਲੈ ਲਾ ਮੰਮਾ ਤਾਂ ਫਿਰ।
ਹਦੋ ਹਦੋ ਦੀਦੀ, ਹਦੋ ਦੀਦੀ, ਹਦੋ ਦੀਦੀ, ਹਦੋ ਦੀਦੀ, ਅਮੀ। ਵਾਓ, ਕਿਉਂ ਨਹੀਂ, ਕਿਉਂ ਕਿਉਂ ਨਹੀਂ ਹੈ ਦੀਦੀਆ, ਦੀਦੀਆ, ਦੀਦੀਆ ਮਿਲ ਗਿਆ,
ਸੋ ਇਹ ਸੀ ਅੱਜ ਦਾ ਦਿਨ।
ਹੂੰ।
ਮਿਲ ਗਿਆ।
ਫੋਲੋ ਜ਼ਰੂਰ ਕਰ ਲਿਓ ਚੈਨਲ ਨੂੰ, ਲਾਈਕ ਕਮੈਂਟ ਗਾਂਹ ਤੁਹਾਡੀ ਮਰਜ਼ੀ ਹੈ।
ਚਲੋ ਨਾ, ਉਹ ਗੰਦਾ ਏ।